ਰਾਗ ਮਲਾਰ ਬਾਣੀ ਭਗਤ ਨਾਮਦੇਵ ਜੀਓ ਕੀ ਇੱਕ ਓੰਕਾਰ ਸਤਗੁਰ ਪ੍ਰਸਾਦ ਸੇਵੀ ਲੇ ਗੋਪਾਲ ਰਾਏ ਅਕੁਲ ਨਿਰੰਜਨ ਭਗਤ ਦਾਨ ਦੀ ਜੈ ਜਾ ਚਹ ਸੰਤ ਜਨ ਰਹਾਉ ਜਾ ਚਹ ਘਰ ਦਿਗ ਦਿਸੈ ਸਰਾਏ ਚਾ ਬੈਕੁੰਠ ਭਵਨ ਚਿੱਤਰ ਸਾਲਾ ਸਤ ਲੋਕ ਸਮਾਨ ਪੂਰੀ ਆਲੇ ਜਾਂ ਚੈ ਘਰ ਲక్ష్ਮੀ ਕੁਵਾਰੀ ਚੰਦ ਸੂਰਜ ਦੀਵੜੀ ਕੌਤਕ ਕਾਲ ਬੱਪੜਾ ਕੋਟਵਾਲ ਸੋ ਕਰਾ ਸ੍ਰੀ ਸੋ ਐਸਾ ਰਾਜਾ ਸ੍ਰੀ ਨਰਹਰੀ ਜਾਂ ਚੈ ਘਰ ਕਲਾਲ ਬ੍ਰਹਮਾ ਚਤ੍ਰਮੁਖ ਡਾਵੜਾ ਜਿਨ ਬਿਸ਼ਵ ਸੰਸਾਰ ਰਾਚੀ ਲੇ ਜਾਂ ਚੈ ਘਰ ਈਸ਼ਰ ਬਾਬਲਾ ਜਗਤ ਗੁਰੂ ਤਤਸਾਰਖਾ ਗਿਆਨ ਭਾਖੀ ਲੇ ਬਾਪ ਪੁੰਨ ਜਾਂ ਚੈ ਡਾਂਗਿ ਆਦਵਾਰੈ ਚਿੱਤਰ ਗੁਪਤ ਲੇਖੀਆ ਧਰਮ ਰਾਏ ਪਰਲੀ ਪ੍ਰਤਿਹਾਰ ਸੋਐ ਸਾ ਰਾਜਾ ਸ੍ਰੀ ਗੋਪਾਲ ਜਾਂ ਚੈ ਘਰ ਗਣ ਗੰਧਰਵ ਰਿਖੀ ਬਾਪੜੇ ਢਾਡੀਆਂ ਗਾਵੰਤ ਆਸ਼ੈ ਸਰਬ ਸ਼ਾਸਤਰ ਬਹੁ ਰੂਪੀਆ ਅਨ ਗਰੂਆ ਅਖਾੜਾ ਮੰਡਲੀ ਕਬੋਲ ਬੋਲ ਬੋਲਹਿ ਕਾਛੇ ਕੌਰ ਢੂਲ ਜਾਂਚੈ ਹੈ ਪਵਣ ਚੇਰੀ ਸਕਤ ਜੀਤਲੇ ਭਵਣ ਅੰਡ ਟੂਕ ਜਾਂਚੈ ਭਸਮਤੀ ਸੁਐਸਾ ਰਾਜਾ ਤ੍ਰਿ ਭਵਣ ਪਤੀ ਜਾਂਚੈ ਘਾਰੇ ਕੂਰਮਾ ਪਾਲ ਸਹੰਸਰ ਫਨੀ ਬਾਸ ਕ세 ਜਵਾਲੂਆ ਅਠਾਰਹ ਭਾਰ ਬਨਾਸਪਤੀ ਮਾਲਣੀ ਸਿਨਮੇ ਕਰੋੜੀ ਮੇਗਮਾਲਾ ਪਾਣੀ ਹਾਰੀਆ ਨਾਖ ਪਰ ਸੇਵ ਜਾਚੈ ਸੁਰਸਰੀ ਸप्तसमुند ਜਾਚੈ ਘੜਥਲੀ ਇਹ ਤੇਜੀ ਜਾਚੈ ਵਰਤਣੀ ਸੋ ਐਸਾ ਰਾਜਾ ਤਰੇ ਭਵਨ ਧਣੀ ਜਾਚੈ ਘਰ ਨਿਕਟ ਵਰਤੀ ਅਰਜਨ ਧਰੂ ਪ੍ਰਹਿਲਾਦ ਅੰਬਰੀਕ ਨਾਰਦ ਨੇਜੈ ਸਿੱਧ ਬੁੱਧ ਗਣ ਗੰਧਰਵ ਬਾਨ ਵਹਿਲਾ ਇਹ ਤੇਜੀ ਜਾਚੈ ਹੈ ਘਰੀ ਸਰਬ ਵਿਆਪਕ ਅੰਤਰ ਹਰੀ ਪਰਣ ਵੈ ਨਾਮ ਦਿਉ ਤਾ ਚੀ ਆਣ ਸਗਲ ਭਗਤ ਜਾਂ ਚੈ ਨੀ ਛਾਨ ਮਲਾਰ ਮੋ ਕੋ ਤੂੰ ਨਾ ਬਸਾਰ ਤੂੰ ਨਾ ਬਸਾਰ ਤੂੰ ਨਾ ਬਸਾਰੇ RAMAIYA ਰਹਾਉ ਹਾਲਵੰਤੀ ਇਹੋ ਭ੍ਰਮ ਜੋ ਹੈ ਮਝੂ ਪਰ ਸਭ ਕੋ ਪਿਲਾ ਸੂਦ ਸੂਦ ਕਰ ਮਾਰੇ ਠਾਇਓ ਕਹਾ ਕਰੂੰ ਬਾਪ ਵੀਖਲਾ ਮੂਹੇ ਹੂਏ ਜੋ ਮੁਕਤ ਦੇ ਹੋਗੇ ਮੁਕਤ ਨਾ ਜਾਣੈ ਕੋਇਲਾ ਏ ਪੰਡਿਆ ਮੋ ਕੋ ਢੇਡ ਕਹਿਤ ਤੇਰੀ ਪੈਜ ਪਛੌਂਡੀ ਹੋਇਲਾ ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ ਅਤ ਪੁਜ ਭਇਓ ਉਪਾਰਲਾ ਫੇਰ ਦੀ ਆ ਦਿਹਰਾ ਨਾਮੇ ਕਹੋ ਪੰਡਿਆਨ ਕੋ ਪਿਸ਼ਵਾਰਲਾ ਮਲਾਰ ਬਾਣੀ ਭਗਤ ਰਵਿਦਾਸ ਜੀ ਕੀ ਇਕ ਓਅੰਕਾਰ ਸਤਿਗੁਰ ਪ੍ਰਸਾਦ ਨਾਗਰਜਨਾ ਮੇਰੀ ਜਾਤ ਬਖਿਆਤ ਚੰਵਾਰੰ ਹਿਰਦੈ RAM ਗੋਬਿੰਦ ਗੁਣਸਾਰੰ ਰਹਾਉ ਸੁਸਰੀ ਸਲਲ ਕਿਰਤ ਬਾਰੋਂ ਨੀਰੇ ਸੰਤ ਜਨ ਕਰਤ ਨਹੀਂ ਪਾਨੰ ਸੁਰਾ ਅਪਵਿੱਤਰ ਨਤ ਅਵਰ ਜਲ ਰੇ ਸੁਰਸਰੀ ਮਿਲਤ ਨਹ ਹੋਏ ਆਨੰ ਤਰ ਤਾਰ ਅਪਵਿੱਤਰ ਕਰਮਾਨੀਐ ਰੇ जैसी कागरा करत विचार भगत पा गोत लिखिए तेहि ऊपर पूजिय कर नम शिकारम मेरी जात कुट बांधला ठोरटो तो अंत ता नितह बनारसी आसपासा अब बिपर प्रधान तेह करह डंडोत तेरे नाम सRNAए रबदास दासा मलाल हर जपत तेऊ जना पद्म कवलास पत ਤਾਸ ਸਮ ਤੁਲ ਨਹੀਂ ਆਣ ਕੋ ਏਕ ਹੀ ਏਕ ਅਨੇਕ ਹੋਏ ਵਿਸਤਾਰੇਉ ਆਣ ਰੇ ਆਣ ਪਰਪੂਰ ਸੋ ਰਹਾਉ ਜਾ ਕਹਿ ਭਾਗਵਤ ਲੇਖੀਐ ਅਵਰ ਨਹੀਂ ਪੇਖੀਐ ਤਾਸ ਕੀ ਜਾਤ ਅਸ਼ੋਪ ਛੀਪਾ ਵਿਆਸ ਮਹਿ ਲੇਖੀਐ ਸੰਕਮਹਿ ਪੇਖੀਐ ਨਾਮ ਕੀ ਨਾਮਨਾ ਸਬਤ ਦੀਪਾ ਜਾ ਕਹਿ ਈਦ ਬਕਰੀਦ ਕੁਲ ਗੌਰੇ ਵੱਧ ਕਰਹਿ ਮਾਨੀਏ ਸੇਖ ਸ਼ਹੀਦ ਪੀਰਾ ਜਾਂ ਕਹਿ ਬਾਪ ਵੈਸੀ ਕਰੀ ਪੂਤ ਐਸੀ ਸਰੀ ਤਿਹੂ ਰੇ ਲੋਕ ਪਰਸਿੱਧ ਕਬੀਰਾ ਜਾ ਕੇ ਕਟੰਬ ਕੇ ਢੇਡ ਸਭ ਢੋਰ ਟਵੰਤ ਫਿਰਹਿ ਅਜੋ ਬਨਾਰਸੀ ਆਸ ਪਾਸਾ ਆਚਾਰ ਸਹਿਤ ਬਿਪਰ ਕਰਹਿ ਡੰਡਉਤ ਤਿਨ ਤਨੈ ਰਵਦਾਸ ਦਾਸਾਨ ਦਾਸਾ ਮਲਾਰ ਇਕ ਓੰਕਾਰ ਸਤਗੁਰ ਪ੍ਰਸਾਦ ਮਿਰਤ ਪਿਆਰੋ ਪ੍ਰਾਨਨਾਥ ਕਮਨ ਭਗਤ ਤੇ ਸਾਧ ਸੰਗਤ ਪਾਈ ਪਰਮ ਗਤੇ ਰਹਾਉ ਮੈਲੇ ਕੱਪਰੇ ਕਹਾਂ ਲਾਵ ਤੂੰ ਆਵੇਗੀ ਨੀਂਦ ਕਹਾਂ ਲੱਗ ਸੋਵਾਂ ਜੋਈ ਜੋਈ ਜੋਰਿਓ ਸੋਈ ਸੋਈ ਫਾਟਿਓ ਝੂਠੇ ਬਨਜ ਓਟ ਹੀ ਗਈ ਹਾਟਿਓ ਕਹੋ ਰਵਦਾਸ ਭਇਓ ਜਬ ਲੇਖੋ ਜੋਈ ਜੋਈ ਕੀਨੋ ਸੋਈ ਸੋਈ ਦੇਖਿਓ ਰਾਗ ਕਨੜਾ ਚੌਪਦੇ ਮਹੱਲਾ ਚੌਥਾ ਕਰ ਪਹਿਲਾ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਮੇਰਾ ਮਨ ਸਾਧ ਜਨਾਂ ਮਿਲ ਹਰਿਆ ਹਉ ਬਲ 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 ਸਾਧ ਜਨਾਂ ਕਉ ਮਿਲ ਸੰਗਤ ਪਾਰ ਉੱਤਰਿਆ ਰਹਾ ਹਰ ਹਰ ਕਿਰਪਾ ਕਰੋ ਪ੍ਰਭ ਆਪਣੀ ਹਮ ਸਾਧ ਜਨਾ ਪਾਗ ਪਰਿਆ ਤਨ ਤਨ ਸਾਧ ਜਿਨ ਹਰ ਪ੍ਰਭ ਜਾਣਿਆ ਮਿਲ ਸਾਧੂ ਪਤਤ ਉਧਰਿਆ ਮਨੁਆ ਚੱਲੈ ਚੱਲੈ ਬਹੁ ਬਹੁ ਵਿਦ ਮਿਲ ਸਾਧੂ ਵਸਗਤ ਕਰਿਆ ਜਿਉਂ ਜਲ ਤੰਤ ਪਸਾਰਿਓ ਬਦਕ ਗ੍ਰਸ ਮੀਨਾ ਵਸਗਤ ਖਰਿਆ ਹਰ ਕੇ ਸੰਤ ਸੰਤ ਭਲ ਨੀਕੇ ਮਿਲ ਸੰਤ ਜਨਾ ਮਲ ਲਈਆ ਹਉ ਮੈਂ ਦੁਰਤ ਗਿਆ ਸਭ ਨੀਕਰ ਜਿਉ ਸਾਬਨ ਕਾਪਰ ਕਰਿਆ ਮਸਤਕ ਲਲਾਟ ਲਿਖਿਆ ਧੁਰ ਠਾਕੁਰ ਗੁਰ ਸਤਗੁਰ ਚਰਨ ਉਰ ਧਰਿਆ ਸਬਦ ਆਲਦ ਦੂਖ ਭੰਜ ਪ੍ਰਭ ਪਾਇਆ ਜਨ ਨਾਨਕ ਨਾਮ ਉਧਰਿਆ ਕਨੂਲਾ ਮਹੱਲਾ ਚੌਥਾ ਮੇਰਾ ਮਨ ਸੰਤ ਜਨਾ ਪਗ ਰੇਨ ਹਰ ਹਰ ਕਥਾ ਸੁਣੀ ਮਿਲ ਸੰਗਤ ਮਨ ਕੋਰਾ ਹਰ ਰੰਗ ਪੇਨ ਰਹਾਉ ਹਮ ਅਚਿਤ ਅਚੇਤ ਨਾ ਜਾਣਹਿ ਗਤ ਮਿਤ ਗੁਰ ਕੀਏ ਸੁਚਿਤ ਚਿਤੇਨ ਪ੍ਰਵਦੀਨ ਦਿਹਾਲ ਕੀਓ ਅੰਗੀਕਰਤ ਮਨ ਹਰ ਹਰ ਨਾਮ ਜਪੇਨ ਹਰ ਕੇ ਸੰਤ ਮਿਲਹਿ ਮਨ ਪ੍ਰੀਤਮ ਕਟ ਦੇਵੋ ਹਿਯਾ ਰਾਤੀਨ ਹਰ ਕੇ ਸੰਤ ਮਿਲੇ ਹਰ ਮਿលਿਆ ਹਮ ਕੀਏ ਪਤ ਤਪਵੇਂਨ ਹਰ ਕੇ ਜਨ ਊਤਮ ਜਗ ਕਹੀਐ ਜਿਨ ਮਿਲੇ ਆ ਪਾਤਰ ਸੀਨ ਜਨ ਕੀ ਮਹਿਮਾ ਬਲ ਨਾ ਸਾਕੋ ਓਏ ਊਤਮ ਹਰ ਹਰ ਕੇਨ ਤੁਮ ਹਰ ਸਾਹਾ ਵੱਡੇ ਪ੍ਰਭ ਸੁਆਮੀ ਹਮ ਬਣ ਜਾਰੇ ਰਾਸ ਦੇਨ ਜਨ ਨਾਨਕ ਕੋ ਦਇਆ ਪ੍ਰਭ ਧਾਰਹੁ ਲਦ ਵਖਰ ਹਰ ਹਰ ਲੀਨ ਕਾਨੜਾ ਮਹੱਲਾ ਚੌਥਾ ਜਪ ਮੰਨ ਰਾਮ ਨਾਮ ਪਰਗਾਸ ਹਰ ਕੇ ਸੰਤ ਮਿਲ ਪ੍ਰੀਤ ਲਗਾਨੀ ਵਿੱਚੇ ਗ੍ਰਹਿ ਉਦਾਸ ਰਹਾਉ ਹਮ ਹਰ ਹਿਰਦੈ ਜਪਿਓ ਨਾਮ ਨਰ ਹਰ ਪ੍ਰਭ ਕਿਰਪਾ ਕਰੀ ਕਿਰਪਾਸ ਥਨ ਦਿਨ ਅਨੰਦ ਭਇਆ ਮਨ ਬਿਗਸਿਆ ਉਦਮ ਭਏ ਮੇਲਨ ਕੀ ਆਸ ਹਮ ਹਰ ਸੁਆਮੀ ਪ੍ਰੀਤ ਲਗਾਈ ਜਿਤਨੇ ਸਾਸ ਲਿਏ ਹਮ ਗਰਾਸ ਕਿਲ ਵਿਖ ਦਹਿਨ ਭਏ ਖਿਨੇ ਅੰਤਰ ਟੂਟ ਗਏ ਮਾਇਆ ਕੇ ਫਾਸ ਕਿਆ ਹਮ ਕਿਰਮ ਕਿਆ ਕਰਮ ਕਮਾਵਹਿ ਮੂਰਖ ਮੁਗਧ ਰੱਖੇ ਪ੍ਰਵਤਾਸ ਅਵਗਨਿਆਰੇ ਪਾਥਰ ਭਾਰੇ ਸਤ ਸੰਗਤ ਮਿਲ ਤਰੇ ਤਰਾਸ ਜੇਤੀ ਸ੍ਰਿਸ਼ਟ ਕਰੀ ਜਗਦੀਸ਼ਰ ਤੇ ਸਭ ਊਚ ਹਮ ਨੀਚ ਬਿਖਿਆਸ ਹਮਰੇ ਅਵਗੁਨ ਸੰਗ ਗੁਰ ਮੇਟੇ ਜਨ ਨਾਨਕ ਮੇਲ ਲੀਏ ਪ੍ਰਭ ਪਾਸ ਕਾਨੜਾ ਮਹੱਲਾ ਚੌਥਾ ਮੇਰੇ ਮਨ RAM ਨਾਮ ਜਪਿਓ ਗੁਰਵਾਕ ਹਰ ਹਰ ਕਿਰਪਾ ਕਰੀ ਜਗਦੀਸ਼ਰ ਦੁਰਮਤ ਦੂਜਾ ਭਾਉ ਗਇਓ ਸਭ ਝਾਕ ਰਹਾਉ ਨਾਨਾ ਰੂਪ ਰੰਗ ਹਰ ਕੇਰੇ ਕਟ ਕਟ RAM ਰਵੇ ਉਹ ਗੁਪਲਾਕ ਹਰ ਕੇ ਸੰਤ ਮਿਲੇ ਹਰ ਪ੍ਰਗਟੇ ਉਗਰ ਗਏ ਵਿਖਿਆ ਕੇ ਤਾਕ ਸੰਤ ਜਨਾ ਕੀ ਬਹੁਤ ਬਹੁ ਸੋਭਾ ਜਿਨ ਉਰ ਧਾਰਿਓ ਹਰ ਰਸ ਕਰ ਸਾਕ ਹਰ ਕੇ ਸੰਤ ਮਿਲੇ ਹਰ ਮਿਲਿਆ ਜੈਸੀ ਗਉ ਦੇਕ ਬਸਰਾਕ ਹਰ ਕੇ ਸੰਤ ਜਨਾ ਮਹ ਹਰ ਹਰ ਤੇ ਜਾਣ ਊਤਮ ਜਨਕ ਜਨਾਕ ਤਿਨ ਹਰ ਹਿਰਦੈ ਬਾਸ ਬਸਾਨੀ ਛੂਟ ਗਈ ਮੁਸ਼ਕੀ ਮੁਸ਼ਕਾਕ ਤੁਮਰੇ ਜਨ ਤੁਮਹੀ ਪ੍ਰਭ ਕੀਏ ਹਰ ਰਾਖ ਲੇ ਹੋ ਆਪਨ ਅਪਨਾਕ ਜਨ ਨਾਨਕ ਕੇ ਸਖਾ ਹਰ ਭਾਈ ਮਾਤ ਪਿਤਾ ਬੰਧ ਪਹਰ ਸਾਕ ਕਾਨੜਾ ਮਹੱਲਾ ਚੌਥਾ ਮੇਰੇ ਮਨ ਹਰ ਹਰ ਰਾਮ ਨਾਮ ਜਪ ਚੀਤ ਹਰ ਹਰ ਵਸਤ ਮਾਇਆ ਘੜ ਵੇੜੀ ਗੁਰ ਕੈ ਸ਼ਬਦ ਲਿਓ ਘੜ ਜੀਤ ਰਹਾਉ ਮਿਥਿਆ ਭਰਮ ਭਰਮ ਬਹੁ ਭ੍ਰਮਿਆ ਲੁਭਦੋ ਪੁੱਤਰ ਕਲਤਰ ਮੋਹ ਪ੍ਰੀਤ ਜੈਸੇ ਤਰਵਰ ਕੀ ਤੋ ਸ਼ਸ਼ਾਇਆ ਖਿਨ ਮੈਂ ਬਿਨ ਸਜਾਏ ਦੇਪੀਤ ਹਮਰੇ ਪ੍ਰਾਨ ਪ੍ਰੀਤਮ ਜਾਨੇ ਉਤਮ ਜਿਨ ਮਿਲਿਆ ਮਨ ਹੋਏ ਪ੍ਰਤੀਤ ਪਰ ਕੈ ਰਾਮ ਰਵਿਆ ਘਟ ਅੰਤਰ ਅਸ ਤਿਰ ਰਾਮ ਰਵਿਆ ਰੰਗ ਪ੍ਰੀਤ ਹਰ ਕੇ ਸੰਤ ਸੰਤ ਜਨ ਨੀਕੇ ਜਿਨ ਮਿਲਿਆ ਮਨ ਰੰਗ ਰੰਗੀਤ ਹਰ ਰੰਗ ਲਹਿ ਨਾ ਉਤਰੈ ਕਬ ਹੂੰ ਹਰ ਹਰ ਜਾਏ ਮਿਲੈ ਹਰ ਪ੍ਰੀਤ ਹਮ ਬਹੁ ਪਾਪ ਕੀਏ ਅਪਰਾਧੀ ਗੁਰ ਕਾਟੇ ਕਟਤ ਕਟੀਤ ਹਰ ਹਰ ਨਾਮ ਦੀਓ ਮੁਖ ਔਖਦ ਨਨ ਨਾਨਕ ਪਤਿਤ ਪਨੀਤ ਕਾਂੜਾ ਮਹੱਲਾ ਚੌਥਾ ਜਪ ਮੰਨ ਰਾਮ ਨਾਮ ਜਗਨਨਾਥ ਹੂ ਮਨ ਘੇਰ ਪਰੇ ਬਿਖ ਬਿਖਿਆ ਸਤਗੁਰ ਕਾਢ ਲੀਏ ਦੇ ਹਾਥ ਰਹਾਉ ਸੁਆਮੀ ਅਪੈ ਨਿਰੰਜਨ ਨਰਹਰ ਤੁਮਰਾਕ ਲੇਹੁ ਹਮ ਪਾਪੀ ਪਾਥ ਕਾਮ ਕ੍ਰੋਧ ਬਿਖਿਆ ਲੋਭ ਲੁਭਤੇ ਕਾਸ਼ਟ ਲੋਹ ਤਰੇ ਸੰਗ ਸਾਥ ਤਮੋ ਵੱਡ ਪੁਰਖ ਵੱਡ ਅਗਮ ਅਗੋਚਰ ਹਮ ਢੂੰਡ ਰਹੇ ਪਾਈ ਨਹੀਂ ਹਾਥ ਤੂੰ ਪਰੈ ਪਰੈ ਅਪਰੰਪਰ ਸੁਆਮੀ ਤੂੰ ਆਪਨ ਜਾਣਹਿ ਆਪ ਜਗਲਾਤ ਅਦ੍ਰਿਸ਼ਟ ਅਗੋਚਰ ਨਾਮ ਧਾਇ ਸਤ ਸੰਗਤ ਮਿਲ ਸਾਧੂ ਪਾਥ ਹਰ ਹਰ ਕਥਾ ਸੁਣੀ ਮਿਲ ਸੰਗਤ ਹਰ ਹਰ ਜਪਿਓ ਅਕਥ ਕਥ ਕਾਥ ਹਮਰੇ ਪ੍ਰਭ ਜਗਦੀਸ਼ ਗਸਾਈ ਮਹਰਾਕ ਲਿਹੋ ਜਗਨਨਾਥ ਜਨ ਨਾਨਕ ਦਾਸ ਦਾਸ ਦਾਸਨ ਕੋ ਪ੍ਰਭ ਕਰਹੁ ਕਿਰਪਾ ਰੱਖੋ ਜਨ ਸਾਥ ਕਨੜਾ ਮਹੱਲਾ ਚੌਥਾ ਪੜਤਾਲ ਘਰ ਪੰਜਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਮਨ ਜਾਪੋ ਰਾਮ ਗੋਪਾਲ ਹਰ ਰਤਨ ਜਵੇ ਹਰ ਲਾਲ ਹਰ ਗੁਰਮੁਖ ਘੜ ਟਕਸਾਲ ਹਰ ਰੋ ਹੋ ਕਿਰਪਾਲ ਰਹਾਉ ਤੇਮਰੇ ਗੁਣ ਅਗਮ ਅਗੋਚਰ ਏਕ ਜੀ ਕਿਆ ਕਥੈ ਵਿਚਾਰੀ RAM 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 LAL ਤੁਮਰੀ ਜੀ ਅਕਥ ਕਥਾ ਤੂੰ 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 ਹੀ ਜਾਨਹ ਹਉ ਹਰ ਜਪ ਭਈ નિਹਾਲ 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 ਹਮਰੇ ਹਰ ਪ੍ਰਾਨ ਸਖਾ ਸੁਆਮੀ ਹਰ ਮੀਤਾ ਮੇਰੇ ਮਨ ਤਨ ਜੀ ਹਰ ਹਰੇ ਹਰੇ RAM ਨਾਮ ਧਨਮਾਲ ਜਾਂ ਕੋ ਭਾਗ ਤਨ ਲਿਓ ਰੀ ਸੁਹਾਗ ਹਰ ਹਰ ਹਰੇ ਹਰੇ ਗੁਣ ਗਾਵੇ ਗੁਰਮਤ ਹਉ ਬਲ ਬਲੇ ਹਉ ਬਲ ਬਲੇ ਜਨ ਨਾਨਕ ਹਰ ਜਪ ਭਈ ਨਿਹਾਲ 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 ਕਨੜਾ ਮਹੱਲਾ ਚੌਥਾ ਹਰ ਗੁਣ ਗਾਵੋ ਜਗਦੀਸ਼ ਏਕਾ ਜੀ ਕੀਚਾ ਲਖ ਬੀਸ ਜਪ ਹਰ ਹਰ ਸ਼ਬਦ ਜਪੀਸ ਹਰ ਹੋ ਹੋ ਕਿਰਪੀਸ ਰਹਾਉ ਹਰ ਕਿਰਪਾ ਕਰ ਸੁਆਮੀ ਹਮ ਲਾਏ ਹਰ ਸੇਵਾ ਹਰ ਜਪ ਜਪੇ ਹਰ ਜਪ ਜਪੇ ਜਪ ਜਾਪੂ ਜਗਦੀਸ ਤੁਮਰੇ ਜਨ ਰਾਮ ਜਪਹਿ ਤੇ ਉਤਮ ਤਿਨ ਕੋ ਹਉ ਘੁਮਕ ਮੇ ਘੁਮ ਘੁਮ ਜੀਸ ਹਰ ਤੁਮ ਵੱਡ ਵੱਡੇ ਵੱਡੇ ਬਾੜੀ ਉੱਚੇ ਸੋ ਕਰਹਿ ਜੋ ਤੁਧ ਭੀਸ ਜਨ ਨਾਨਕ ਅੰਮ੍ਰਿਤ ਪੀਆ ਗੁਰਮਤੀ ਤਨ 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 ਗੁਰੂ ਸਾਬੀਸ